ਸ਼੍ਰੀ ਗਾਲ ਤੋਂ ਸੇਖ ਰਸਨ ਜੈਨ نیوز ਸਿਮਾ ਹਰਦੀਪ ਗਾਇ। ਤਾਂ ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਅੰਧਨਵਾੜੀ ਭੇਜਦੇ ਹੋ ਔਰ ਤੁਸੀਂ ਅੰਧਨਵਾੜੀ ਵਰਕਰਾਂ ਦਿੱਤੇ ਯਕੀਨ ਕਰ ਲੈਣੇ ਹੋ ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲੈ। ਬਰਸਲ ਪ੍ਰਵਾਸੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਦੋ ਮਾਸੂਮ ਬੱਚੇ ਨੇ ਜਿਹੜੇ ਲਾਪਤਾ ਹੋ ਜਾਂਦੇ ਨੇ ਤਾਂ ਬਿਲਕੁਲ ਆ ਪਰਿਵਾਰਿਕ ਮੈਂਬਰਾਂ ਦਾ ਇਸ ਵੇਲੇ ਰੋੜੋ ਕੇ ਬੁਰਾ ਹਾਲ ਹੋ ਗਿਆ ਹੁੰਦਾ ਹੈ ਔਰ ਪਰਿਵਾਰਿਕ ਮੈਂਬਰਾਂ ਨੂੰ ਪਹਿਲਾਂ ਇਹ ਲੱਗਦਾ ਕਿ ਸ਼ਾਇਦ ਉਹਨਾਂ ਦੇ ਬੱਚੇ ਕਿਡਨੈਪ ਹੋ ਗਏ ਤਦ ਆਸੀ ਹੈ ਕਿ ਅੰਗਨਵਾੜੀ ਉਹਨਾਂ ਨੂੰ ਭੇਜਿਆ ਜਾਂਦਾ ਪਰ ਅੰਗਨਵਾੜੀ ਵਰਕਰ ਨੇ ਜਿਹੜੇ ਚੋਥੇ ਮੈਡਮ ਪੜਾਉਂਦੀਆਂ ਨੇ ਟੀਚਰਸ ਪੜਾਉਂਦੇ ਨੇ ਅਧਿਆਪਕ ਨੇ ਮੌਜੂਦ ਉਹਨਾਂ ਨੂੰ ਬਿਨਾਂ ਉਹਨਾਂ ਦੇ ਪੇਰੈਂਟਸ ਦੀ ਪਰਮਿਸ਼ਨ ਤੋਂ ਬਿਨਾਂ ਹੀ ਬਾਹਰ ਭੇਜ ਦਿੰਦੇ ਨੇ ਯਾਨੀ ਕਿ ਸਕੂਲ ਤੋਂ ਛੁੱਟੀ ਕਰ ਦਿੰਦੇ ਨੇ ਤਦ ਆਸੀ ਹੈ ਕਿ ਉੱਥੇ ਜਦੋਂ ਇਸ ਬਾਬਤ ਮਾਪਿਓ ਨੇ ਦੱਸਿਆ ਕਿ ਅਸੀਂ ਦੋਨੋਂ ਬੱਚਿਆਂ ਨੂੰ ਅੰਗਨਵਾੜੀ ਦੇ ਵਿੱਚ ਸਵੇਰੇ ਛੱਡ ਕੇ ਆਏ ਸੀ ਤੇ ਅੰਗਨਵਾੜੀ ਤੇ ਛੁੱਟੀ ਦੇ ਨਿਰਧਾਰਿਤ ਸਮੇਂ ਤੋਂ ਪਹਿਲਾਂ ਬੱਚਿਆਂ ਨੂੰ ਅੰਗਨਵਾੜੀ ਦੇ ਵਿੱਚੋਂ ਕੱਢ ਦਿੱਤਾ ਗਿਆ ਤੇ ਮਾਂ ਤੇ ਪਿਓ ਨੂੰ ਇਨਫੋਰਮ ਵੀ ਨਹੀਂ ਕੀਤਾ ਗਿਆ ਤਦ ਆਸਦੀ ਹੈ ਕਿ ਜਿਸ ਕਾਰਨ ਦੋਨੇ ਮਾਸੂਮ ਬੱਚੇ ਗਲੀਆਂ ਦੇ ਵਿੱਚ ਘੁਮਣ ਫਿਰਨ ਲੱਗੇ ਇਸ ਬਾਬਤ ਪਟਿਆਲਾ ਪੁਲਿਸ ਨੂੰ ਜਦੋਂ ਇਸ ਬਾਰੇ ਖ਼ਬਰ ਮਿਲੀ ਤਾਂ ਪੁਲਿਸ ਦੇ ਵੱਲੋਂ ਮੌਕੇ ਤੇ ਬੱਚਿਆਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ। ਤਾਂ ਮੌਕੇ ਤੇ ਪੁਲਿਸ ਦੇ ਵੱਲੋਂ ਵੱਖ-ਵੱਖ ਗਲੀਆਂ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਡਾਲ ਕੇ ਪਾਇਆ ਗਿਆ ਕਿ ਬੱਚਿਆਂ ਨੂੰ ਕਿਸੇ ਰਾਘੀਰ ਵੱਲੋਂ ਮੌਤਵਾਰ ਯਾਨੀ ਕਿ ਐਮਸੀ ਦੇ ਕਰ ਚੜ ਦਿੱਤਾ ਗਿਆ। ਜੇਕਰ ਕੋਈ ਬੱਚਿਆਂ ਦੀ ਭਾਲ ਕਰੇ ਤਾਂ ਬੱਚੇ ਨੇ ਜਿਹੜੇ ਮੌਕੇ ਦੇ ਉੱਤੇ ਮਿਲ ਸਕਦੇ ਸੀ ਤਾਂ ਪਾਮਲੇ ਦੇ ਵਿੱਚ ਪਟਿਆਲਾ ਪੁਲਿਸ ਦੇ ਵੱਲੋਂ कुछ इस समय माँ दुबारा मिला दता हम छोड़ते हैं आंगनबाड़ी चेहरे छोड़ आते हम हमने टाइम दिया हुआ है एक बजे हमारे बेड से अंदर छोड़ो उन्होंने एक बजे हमारे बेड के अंदर छोड़ने नहीं आई बच्चों को किसी अगर अंदर छोड़ने आती तो बच्चे हमारे पास नहीं आते माँ के पास तो आएंगे ही बच्चे तो वो अंदर बच्चों को छोड़ने नहीं बोल रही है हम बच्चों को छोड़ने आया और कर रही कर कर राज, राज है ऊपर से आंगनबाड़ी उधर है राज राजमाजरा तीन तीन साल के बच्चे दो एक कुड़ी एक मुंडा नहीं मिले नहीं वो तो राय हैं हो और उन्होंने गलत टाइम से छोड़े ग्यारह बजे बता रही है बारह बजे छ हैं पे अकेले हैं, हैं दोनों पे बता रही है एक भी बच्चा नहीं मिल रहा है हम क्या करें हम प्रदेश में इस वास्ते थोड़ी नहीं आए बच्चों को घुमा दे यहाँ पे आंगनबाड़ी बिठा रहे आंगनबाड़ियों की है ना जिम्मेदारी इतनी कह देती है हमने छोड़ दिए और अकलट दिखा रही है ऊपर से हमने तो छोड़ी मेरा क्या कसूर है कसूर नहीं है उनका उनको अंदर तो छोड़ने चाहिए ना उनको अंदर तो छोड़ने चाहिए ना बच्चे उन्होंने ना छे ही नहीं है बेड पता नहीं उनको क्या हो गया जो उन्होंने अंदर नहीं छे बच्चे आप जिस जिम्मेदारी पे बैठे तो उस जिम्मेदारी को निभाओगे ना उन्होंने नहीं निभाई है वो जिम्मेदारी उन्होंने हमारे बच्चे छडे ही नहीं है बेड ता वो तुर गए बेचारे छोटे छोटे नीचे नीचे जय है पुलिस देख रही नहीं है ਮੈਂ ਤੇਜ ਬਕਾਲੋਨੀ ਦੇ ਰਹਿ ਰਿਹਾ ਮੇਰਾ ਭਤੀਜਾ ਰਹਿ ਰਿਹਾ ਮੇਰਾ ਭਾਈ ਰਹਿ ਰਿਹਾ ਤੇਜ ਬਕਾਲੋਨੀ ਜੇ 10 ਵਜੇ ਬੱਚੇ ਨੂੰ ਛੋੜ ਕੇ ਆਏ ਸਕੂਲ और बच्चे ये कह रहे हैं हमने बारह दस पे छोड़े हैं अब वहाँ से कमरे में आ रहे हैं ग्यारह पच्चीस पे आ रहे हैं ये छोड़ने आए नहीं है झूठ बोल रही है। हैं पे है जो कह रही है हम घर पे छोड़ के आए घर पे छोड़े नहीं है कांगे कांगे हम ये ब... करके आए बच्चे इसकी माँ करके आई है आंगनबाड़ी कर छोड़ के आई है इसकी माँ तीन तीन साल की बच्चों की उम्र है अकेले जा रहे हैं दोनों تا کے کیسے کی سا اسی کی ہے با اس آنگن باڑی کی بہت جھوٹ بول رہی ہے کہ یہ میں 12 10 پہ چھوڑ کے آئی ہوں اور 11 25 پہ کیمرے میں دکھائی دے رہے جا رہے ہیں بچے بیٹری اس جی کو تھانہ گتوالی بھی گئے اطلاع موصول ہوئی سی ਵੀ دو بچے ہیں ਜਿਹੜੇ 3 ਸਾਲ ਉਮਰ ਆ ਠੀਕ ਹੈ ਨੀ ਇੱਕ ਬੱਚੇ ਦਾ ਨਾਮ ਅਮਨ ਸੀ ਇੱਕ ਇੱਕ ਲੜਕੇ ਦਾ ਨਾਮ ਰਾਧਾ ਸੀ ਇਹ ਗੁੰਮ ਹੋਣ ਦੀ اطلاع ਮਿਲੀ ਸੀ ਪਰ ਅਸੀਂ ਥੋੜੀ ਇਲਾਕੇ ਦੀ ਸਰਚ ਕਰੀ ਜਿਹੜੇ ਮੌਕੇ ਦੇ ਬੱਚੇ ਬਰਾਮਦ ਕਰਾ ਗਏ ਉਹਨਾਂ ਦੇ ਮਾਤਾ ਪਿਤਾ ਨੂੰ ਸਪੁਰਦ ਕਰਦੇ ਬੱਚੇ ਕਿੱਥੇ ਸੀ ਬੱਚੇ ਬੱਚੇ ਨਾਲ ਦੀ ਕਲੋਨੀ ਜੇ ਤੇਜਪੁਰ ਕਲੋਨੀ ਚਲੇ ਗਏ ਸੀ ਸਾਡੇ ਮੁਲਾਜ਼ਮ ਲੱਭ ਰਹੇ ਉਹਨਾਂ ਨੂੰ ਮਿਲ ਗਏ ਇਹ ਸੋ ਇਹ ਮਾਪੇ ਸਪੁਰਦ ਕਰਦੇ ਠੀਕ ਹੈ ਸਰ ਠੀਕ ਹੈ ਜੀ ਫੋਟੋ